ਹਫਤੇ ਵਿੱਚ ਇੱਕ ਵਰਤ ਰੱਖਣਾ ਹੈ ਤੁਸੀਂ, ਠੀਕ ਹੈ ਨਾ? ਇੱਕ ਹਫਤੇ 'ਚ ਵਰਤ ਰੱਖਣਾ ਆ ਔਰ ਸੌਣ ਤੋਂ ਪਹਿਲਾਂ ਪ੍ਰਾਰਥਨਾ ਕਰਨੀ ਆ ਤੇ ਇਹ ਵਚਨ ਬੋਲਣਾ ਹੈ ਕਿ ਪ੍ਰਭੂ ਯਿਸੂ ਦੇ ਨਾਮ ਵਿੱਚ ਮੱਤੀ ਦੀ ਇੰਜੀਲ ਅਹ, ਅਠਾਈ ਦੇ ਅਨੁਸਾਰ, ਠੀਕ ਹੈ ਨਾ, ਯਿਸੂ ਦੇ ਨਾਮ ਵਿੱਚ ਸਾਰੀਆਂ ਬਦਰੂਹਾਂ ਨੂੰ ਬੰਨ੍ਹ ਦਿੰਦੇ ਆ, ਠੀਕ ਹੈ ਨਾ? ਪ੍ਰਭੂ ਯਿਸੂ ਦੇ ਨਾਮ ਵਿੱਚ ਕਹਿ ਸਕਦੇ ਆ ਸਾਰੀਆਂ ਬੁਰੀਆਂ ਆਤਮਾ ਨੂੰ ਜਿਹੜੀਆਂ ਮੇਰੇ ਸੁਪਨਿਆਂ ਦੇ ਵਿੱਚ ਅਟੈਕ ਕਰਦੀਆਂ ਆ ਜਾਂ ਮਤਲਬ ਕਿ ਕਿਸੇ ਤਰ੍ਹਾਂ ਦੇ ਬੁਰੇ ਵਿਚਾਰ ਲਿਆਉਂਦੀਆਂ ਆ, ਉਹਨਾਂ ਨੂੰ ਯਿਸੂ ਦੇ ਨਾਮ ਵਿੱਚ ਅੱਜ ਦੀ ਰਾਤ ਮੈਂ ਬੰਨ੍ਹ ਦਿੰਦਾ ਹਾਂ ਯਿਸੂ ਦੇ ਨਾਮ ਵਿੱਚ, ਠੀਕ ਹੈ ਨਾ? ਤੇ ਫਿਰ ਉਹ ਫਿਰ ਪਿੱਛੇ ਜਾਣਗੀਆਂ, ਖਤਮ ਹੋ ਜਾਣਗੀਆਂ। ਤੇ ਵਰਤ ਦਾ ਮਤਲਬ ਇਹ ਆ ਕਿ ਪ੍ਰਭੂ ਯਿਸੂ ਜੀ ਨੇ ਵੀ, ਤੁਸੀਂ ਜਾਣਦੇ ਆ, ਬਾਈਬਲ ਜਦੋਂ ਪੜ੍ਹਦੇ ਆ ਤਾਂ ਉਹ 'ਚ ਲਿਖਿਆ ਕਿ ਇਹੋ ਜਿਹੀਆਂ ਜਾਤੀਆਂ ਜਿਹੜੀਆਂ ਆ ਉਹ ਬਿਨਾਂ ਪ੍ਰਾਰਥਨਾ ਤਾਂ ਬਿਨਾਂ ਅਹ, ਰੋਜੇ ਦੇ ਨਹੀਂ ਜਾਂਦੀਆਂ ਹੈਗੀਆਂ। ਸਮਝੇ ਗੱਲ ਨੂੰ? ਕੁਛ ਇਸ ਤਰ੍ਹਾਂ ਦੀਆਂ ਬੁਰੀਆਂ ਭ੍ਰਿਸ਼ਟ ਆਤਮਾ ਹੁੰਦੀਆਂ ਜਿਹੜੀਆਂ ਪੁਰਾਣੇ ਸਮੇਂ ਤੋਂ ਸਾਡੇ ਜੀਵਨ 'ਚ ਚੱਲੀਆਂ ਆ ਰਹੀਆਂ ਹੁੰਦੀਆਂ ਆ ਤੇ ਉਹ ਪ੍ਰਾਰਥਨਾ, ਕੱਲੀਆਂ ਪ੍ਰਾਰਥਨਾ ਦੇ ਨਾਲ ਹੀ, ਵਰਤ ਦੇ ਰੱਖਣ ਦੇ ਨਾਲ ਵੀ ਉਹ ਕੀ ਹੁੰਦੀਆਂ ਆ, ਦੂਰ ਹੁੰਦੀਆਂ ਆ। ਸਾਰੇ ਬੋਲੋ ਹਾਲੇਲੂਇਆ, ਠੀਕ ਹੈ ਨਾ? ਹਾਂ, ਬਹਿ ਜਾਓ ਹੁਣ। ਹਫਤੇ 'ਚ ਇੱਕ ਵਰਤ ਜ਼ਰੂਰ ਰੱਖਣਾ, ਠੀਕ ਹੈ ਨਾ? ਅਹ।